Terima kasih telah menonton! ਦੇਰ ਭੇਜ ਬਹੁਤ ਖੁਸ਼ੀ ਨਾਲ ਲੈ ਕੇ ਆਇਆ ਕੀ ਕਹਣਾ ਚ ਹੈ ਦੇਖੋ ਪੰਜਾਬ ਗੁਰਮਾ ਪੀਰਾਂ ਕਾ ਗੰਭਰਾ ਦੀ ਧਰਤੀ ਆ ਇਥੇ ਸਾਵਣ ਦੇ ਮਹੀਨੇ ਦੇ ਵਿੱਚ ਖਾਸ ਤੌਰ ਤੇ ਜਿਹੜੇ ਨੇ ਸਾਡੇ ਪੰਜਾਬ ਪੂਰੇ ਦੇ ਵਿੱਚ ਹੀ ਬਹੁਤ ਮਿਹਦੇ ਲੱਗਦੇ ਨੇ ਧੰਤਾ ਨਾ ਪੀਰ ਬਾਬਾ ਘੋੜੇ ਸਾਹਿਬ ਜੀ ਜਲਿਆੜਾ ਗੁਰੂ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਪ੍ਰਾਤਕਾਲ ਸਮੇਂ ਤੋਂ ਇਹ ਜਗਾ ਦੀ ਬਹੁਤ ਮਾਨਤਾ ਹੈ ਅਸੀਂ ਕਾਫੀ ਛੋਟੇ ਸਾਡੇ ਵੱਡੇ-ਵਡੇਰੇ ਵੀ ਜਿਹੜੇ ਨੇ ਇਥੇ ਲੱਤ ਮਸਤਕੋਂ ਦੇ ਰਹੇ ਨੇ ਸੋ ਇਹਨਾਂ ਦਾ ਜਿਹੜਾ ਬਾਬਾ ਜੀ ਦਾ ਸਲਾਨਾ ਫੋੜ ਮੇਲਾ ਉਹ ਮਨ ਆ ਜਾ ਰਿਹਾ ਕਿੰਨਾ ਹੈ ਸਾਡੇ ਬਹੁਤ ਕਿੰਨਾ ਸਲਾਨਾ ਬਹੁਤ ਪੁਰਾਤਨ ਸਮੇਂ ਤੋਂ ਇਹ ਜਿਹੜਾ ਇਸ ਜਗ੍ਹਾ ਦੀ ਮਾਨਤਾ ਹੈ ਮਤਲਬ ਜੇ ਸਾਨੂੰ ਵੀ ਅਸੀਂ ਵੇ ਬੈਕ ਨਹੀਂ ਜਾ ਸਕਦੇ ਕਬੂਤਾਂ ਪਰ ਸਾਡੇ ਦਾਦੇ ਪਰਦਾਦੇ ਸਾਰੇ ਇਸ ਜਗ੍ਹਾ ਦੇ ਨਾਲ ਬੜੇ ਦੰਬੇ ਸਮੇਂ ਤੋਂ ਬੰਦੇ ਨੇ ਮੋਕਤ ਸੇਵਾਦਾਰ ਬਾਬਾ ਹਰਪਾਲ ਸਿੰਘ ਦੀ ਪੰਗਾ ਦੀ ਇੱਥੇ ਅਸੀਂ ਨੇ ਸੇਵਾ ਨਿਭਾ ਰਹੇ ਹਾਂ ਉਹਨਾਂ ਦਾ ਸਵਾਦ ਸਮਝਤ ਕਾਫੀ ਇਸ ਜਗ੍ਹਾ ਦੇ ਨਾਲ ਜਿਹੜਾ ਆ ਉਹ ਜੁੜੀ ਆ ਸਿਰਫ ਜੰਡਿਆਲਾ ਸ਼ਹਿਰ ਹੀ ਨਹੀਂ ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਔਰ ਦੂਰ ਦਾ ਜਿਹੜਾ ਲੋਕ ਜਿਹੜੇ ਨੇ ਇੱਥੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਹੁੰਦੇ ਨੇ ਹਰ ਵੀਰਵਾਰ ਵੀ ਇੱਥੇ ਜਿਹੜਾ ਸਾਸੀ ਸੰਗਤ ਜਿਹੜੀ ਆ ਉਹ ਆਪਕਸਤ ਹੁੰਦੀ ਆ ਸੋ ਮੈਂ ਵੀ ਅੱਜ ਇੱਥੇ ਮਾਬਦਿਕ ਅਸ਼ੀਰਵਾਦ ਪ੍ਰਾਪਤ ਕਰ ਰਹਾ ਅਸੀਂ ਪੂਰੇ ਪਰਿਵਾਰ ਸਮੇਤ ਅਸੀਂ ਇੱਥੇ ਆਏ ਆ ਮੇਰੇ ਸਤਿਕਾਰਯੋਗ ਮਾਤਾ ਜੀ ਸਾਡੇ ਸਾਰੇ ਪਰਿਵਾਰ ਜਿਹੜਾ ਆ ਉਹ ਇੱਥੇ ਅੱਜ ਅਸੀਂ ਮਾਬਦਿਕ ਅਸ਼ੀਰਵਾਦ ਲੈ ਆਏ ਆ ਜਿਵੇਂ ਮਾਬਦਿਕ ਚਾਹਤਾਂ ਚਰਨਾਂ ਦੇ ਵਿੱਚ ਕੋਈ ਅਪਾਸ ਬੇਨਤੀ ਕਰਤਾ ਕੋਈ ਸੋਚੇ ਨਗਰ ਦੇ ਉੱਤੇ ਆਪਣੀ ਕਿਰਪਾ ਦਰਸਦੀ ਬਣਾਏ ਰੱਖੇ ਸਾਡਾ ਨਗਰ ਹਰ ਦਿਨ ਸੁਖੀ ਰਾਤ ਚੋਂ ਤਰੱਕੀ ਕਰੇ ਮਾਂਬਾ ਜੀ ਦਾ ਅਸ਼ੀਰਵਾਦ ਇਵੇਂ ਹੀ ਸਾਡੇ ਸਾਰੇ ਉੱਤੇ ਬਣਿਆ ਫੈਂਟਾਸਟਿਕ ਸੁਨੇਹਾ ਕਰਦੇ ਦੇਖੋ ਜੀ ਮੈਂ ਤਾਂ ਆਪ ਸੰਗਤਾਂ ਤੇ ਸੰਗਤ ਦੇ ਰੂਪ ਦੇ ਵਿੱਚ ਹੀ ਮੈਂ ਇੱਥੇ ਨਤਮਸਤਕ ਹੋਣ ਆਇਆ ਹਾਂ ਸੋ ਮੈਂ ਇਹੋ ਹੀ ਚਾਹੂੰਗਾ ਕਿ ਅਸੀਂ ਅੰਸ਼ਾਸਨ ਦੇ ਵਿੱਚ ਰਹਿੰਦਿਆਂ ਹੋਇਆਂ ਬਾਬਾ ਜੀ ਦਾ ਅਸ਼ੀਰਵਾਦ ਤੇ ਕਈ ਵਾਰੀ ਕੁਝ ਮਾੜੇ ਅੰਸਰ ਜਿਹੜੇ ਨੇ ਉਹ ਇਹੋ ਜੇ ਧਾਰਮਿਕ ਸਮਾਗਮਾਂ ਦੇ ਵਿੱਚ ਨਤਵਹਾਰਾ ਦੇ ਵਿੱਚ ਕੋਈ ਗੱਤਕੜ ਕਰਨ ਦੀ ਕੋਸ਼ਿਸ਼ ਕਰਦੇ ਨੇ ਸੋ ਮੇਰਾ ਇਹੋ ਹੀ ਆ ਹੈ ਬਾਬਾ ਜੀ ਦੇ ਚਰਨਾਂ ਦੇ ਵਿੱਚ ਕਿ ਕਿ ਉਹਨਾਂ ਨੂੰ ਵੀ ਸਮਰਥਨ ਅਸੀਂ ਹੁਣ ਸ਼ਾਸਨ ਦੇ ਵਿੱਚ ਰਹਿੰਦੇ ਹੋਏ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ